ਜੁੜ ਜਾਂਦੇ ਸੰਗਤ ਨੂੰ ਪਹਿਲਾਂ। ਇਹ ਸਾਡੇ ਪੱਤਰਕਾਰ ਸਾਹਿਬ ਵੀਰ ਜੀ ਸਤਿਕਾਰਯੋਗ, ਸਾਰੇ ਦੋਵੇਂ ਹੱਥ ਜੋੜ ਕੇ ਗੱਜ ਵੱਜ ਕੇ ਸਾਰੀ ਸੰਗਤ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਮੈਨੂੰ ਸਾਰੇ ਜਾਣਦੇ ਹੋ ਜੀ, ਸਮਾਜ ਸੇਵੀ ਬੀਬੀ ਸੁਖਦੀਪ ਕੌਰ, ਮਾਲਵਾ ਤਰਨਾ ਦਲ, ਸ਼੍ਰੀ ਮੁਕਤਸਰ ਸਾਹਿਬ ਤੋਂ। ਤੇ ਅੱਜ ਆਪਾਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨਗਰੀ ਦੇ ਵਿੱਚ ਕੱਲ ਦੇ ਪਹੁੰਚੇ ਹਾਂ ਜੀ। ਇੱਕ ਧੀ ਦਾ ਛੇ ਸਾਲ ਸੱਤ ਸਾਲ ਤੋਂ ਮਸਲਾ ਬਹੁਤ ਹੀ ਉਲਝਿਆ ਹੋਇਆ ਸੀਗਾ ਤੇ ਉਸ ਧੀ ਨੂੰ ਆਪਾਂ ਹੱਕ ਦਵਾਇਆ। ਉਹ ਖਬਰ ਵੀ ਤੁਹਾਨੂੰ ਦੇਣਗੇ ਪੱਤਰਕਾਰ ਵੀਰ ਜੀ। ਵੀਰ ਜੀ ਲਵਾਓ ਹਾਜ਼ਰੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਮਸਲੇ ਬਹੁਤ ਆ ਰਹੇ ਨੇ। ਬੀਬੀ ਸੁਖਦੀਪ ਕੌਰ ਜੋ ਮੁਕਤਸਰ ਸਾਹਿਬ ਵਾਲੇ, ਬੀਬੀ ਸੁਖਦੀਪ ਕੌਰ ਮੁਕਤਸਰ ਸਾਹਿਬ ਵਾਲੇ, ਜੋ ਕਿ ਪੰਜਾਬ, ਹਰਿਆਣਾ, ਰਾਜਸਥਾਨ ਜਾ ਕੇ ਧੀਆਂ ਦੇ ਮਸਲੇ, ਚਾਹੇ ਨੂੰ ਕਿਸੇ 'ਚ ਵੀ ਨੁਕਸਾ, ਕੱਲਾ ਧੀਆਂ ਦਾ ਨਹੀਂ, ਕਈ ਵਾਰ ਜਗ੍ਹਾ ਧੀਆਂ ਵੀ ਤੰਗ ਕਰਦੀਆਂ ਨੇ, ਯਾਨੀ ਕਿ ਇੱਕ ਸੁਧਾਰ ਲਹਿਰ ਕਹਿ ਸਕਦੇ ਹਾਂ, ਇੱਕ ਪਰਿਵਾਰਾਂ 'ਚ ਸੁਧਾਰ ਲਿਆ ਰਹੇ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਅੰਮ੍ਰਿਤਸਰ ਸਾਹਿਬ ਤੋਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਹੁਣ ਤਰਨ ਤਾਰਨ ਸਾਹਿਬ ਜਾ ਰਹੇ ਹਾਂ, ਜਿੱਥੇ ਉੱਥੇ ਖਾਲਸਾ ਦਰਬਾਰ ਲੱਗੂਗਾ।
ਉੱਥੇ ਖਾਲਸਾ ਦਰਬਾਰ ਲਾਵਾਂ।
ਉੱਥੇ ਬਹੁਤ ਧੀਆਂ, ਮੁੰਡੇ, ਨੌਜਵਾਨ, ਸੱਸਾਂ, ਨੂੰਹਾਂ ਸਾਰੇ ਆਉਣਗੇ, ਯਾਨੀ ਕਿ ਰਲ ਮਿਲ ਕੇ ਮਸਲੇ ਹੱਲ ਕਰਵਾਉਂਦੇ ਨੇ। ਪ੍ਰਸ਼ਾਸਨ ਵੀ ਮਦਦ ਕਰਦਾ, ਕਿਉਂਕਿ ਚੰਗੇ ਕੰਮ ਦੀ ਪ੍ਰਸ਼ਾਸਨ ਵੀ ਮਦਦ ਕਰਦਾ।
ਹੁਣੇ ਹੁਣੇ ਐਸਐਸਪੀ ਨੂੰ ਐਸਪੀ ਨੂੰ ਸਰੋਪਾ ਪਾ ਕੇ ਆਏ ਆ ਜੀ ਆਪਾਂ।
ਕਈ ਹਾਂ, ਐਸਪੀ ਸਾਹਿਬ ਨੂੰ ਅੰਮ੍ਰਿਤਸਰ ਦੇ, ਅੰਮ੍ਰਿਤਸਰ ਸਾਹਿਬ ਦਿਹਾਤੀ ਦੇ ਨੂੰ ਹੁਣ ਸਰੋਪਾ ਪਾ ਕੇ ਆਏ ਨੇ। ਉਹਨਾਂ ਨੇ ਵੀ ਕਿਹਾ ਵੀ ਕਿਤੇ ਵੀ ਸਾਡੀ ਜ਼ਰੂਰਤ ਹੈ ਤਾਂ ਸਾਨੂੰ ਦੱਸੋ। ਤੇ ਇਸ ਤਰ੍ਹਾਂ ਦੇ ਨਾਲ ਇੱਕ ਵੱਡਾ ਜਿਹੜਾ ਉਹ ਤੋਰਿਆ ਹੋਇਆ ਹੈਗਾ ਪੰਜਾਬ 'ਚ ਸੁਧਾਰ ਲਿਆਉਣ ਦੇ ਲਈ, ਕਿਉਂਕਿ ਘਰ ਘਰ ਦੇ ਵਿੱਚ ਜਿਹੜੇ ਕਲੇਸ਼ ਨੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ।
ਇੱਧਰ ਹੀ ਜਾਣਾ ਆਪਾਂ।
ਹਾਂ, ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਹੁਣ ਤਰਨ ਤਾਰਨ ਬਾਈ ਲਾ ਪਾਤਾ ਜੀ ਬਾਈਪਾਸ, ਦਸ ਪੰਦਰਾਂ ਮਿੰਟਾਂ 'ਚ ਉੱਥੇ ਪਹੁੰਚ ਜਾਂਗੇ। ਉੱਥੇ ਜਾ ਕੇ ਫਿਰ ਤੁਹਾਨੂੰ ਦੱਸਾਂਗੇ ਇਕੱਲੇ ਇਕੱਲੀ ਗੱਲ। ਜੇ ਕਿਸੇ ਨੇ ਤਰਨ ਤਾਰਨ ਸਾਹਿਬ ਆਉਣਾ ਹੈ ਤਾਂ ਉਹ ਸ਼ਾਮ ਤਿੰਨ ਚਾਰ ਵਜੇ ਤੱਕ ਪਹੁੰਚ ਸਕਦਾ ਹੈ।
ਲੋਕੇਸ਼ਨ ਪਾ ਦਿੰਦੇ ਆ ਤੁਹਾਨੂੰ।
ਲੋਕੇਸ਼ਨ ਪਾ ਦਾਂਗੇ ਤੁਹਾਨੂੰ ਤਿੰਨ ਚਾਰ ਵਜੇ ਤੱਕ। ਊਂ ਕੀ ਹੈ ਜੀ, ਮੋਟੇ ਸ਼ਬਦਾਂ 'ਚ ਲੋਕੇਸ਼ਨ ਬੋਲ ਵੀ ਦਿਓ ਵਿੱਚ, ਗੁਰਦੁਆਰਾ ਸਾਹਿਬ ਕਿਹੜਾ ਹੈ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਜਿਹੜੀ ਸ਼੍ਰੀ ਮੁਕਤਸਰ ਸਾਹਿਬ ਤੋਂ ਅਸੀਂ ਵੀਡੀਓ ਪਾਈ ਸੀਗੀ ਕਿ ਭਾਈ ਅਸੀਂ ਅੰਮ੍ਰਿਤਸਰ ਸਾਹਿਬ ਆ ਰਹੇ ਹਾਂ ਤੇ ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਆ ਗਏ ਹਾਂ। ਕੋਈ ਵੀ ਗੁਰਦਾਸਪੁਰ, ਛੇਹਰਟਾ, ਅੰਮ੍ਰਿਤਸਰ, ਤਰਨਤਾਰਨ, ਇੱਧਰ ਖੇਮਕਰਨ ਬਾਰਡਰ ਤੋਂ ਜਾਂ ਬਿਆਸ ਤੋਂ ਸੰਗਤ ਸਾਨੂੰ ਮੈਸੇਜ ਕਰ ਰਹੀ ਸੀ ਤੇ ਲਾਈਵ ਜਿਹੜੀ ਵੀ ਸਾਨੂੰ ਸੰਗਤ ਦੇਖ ਰਹੀ ਆ, ਤੇ ਆਓ ਤੁਹਾਡੇ ਦਰਸ਼ਨ ਪਾਈਏ, ਤੁਹਾਡੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰੇ। ਤੇ ਸਾਡੇ ਜਿਹੜੇ ਭੈਣ ਭਰਾ ਸਾਨੂੰ ਮਿਲਣਾ ਚਾਹੁੰਦੇ ਆ, ਕੋਈ ਘਰਾਂ ਦੇ ਘਰੇਲੂ ਝਗੜੇ ਨੂੰ ਲੈ ਕੇ, ਜ਼ਮੀਨ ਜਾਇਦਾਦ ਨੂੰ ਲੈ ਕੇ, ਬਜ਼ੁਰਗ ਜਿਹੜੇ ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਘਰੋਂ ਕੱਢ ਦਿੰਦੇ ਆ, ਜਾਂ ਬਹੁਤ ਸਾਰਾ ਕੋਈ ਨਾ ਕੋਈ ਰਿਸ਼ਤਿਆਂ ਦੇ ਵਿੱਚ ਤਰਾ ਬੜੇ ਗਹਿ- ਗਹਿਰੇ ਰਿਸ਼ਤਿਆਂ ਦੇ ਵਿੱਚ ਇੰਨਾ ਫਿੱਕ ਪੈ ਜਾਂਦਾ। ਤੇ ਆਓ ਆਪਾਂ ਕਦੇ ਵੀ ਕਿਸੇ ਰਿਸ਼ਤੇ ਨੂੰ ਤੋੜਦੇ ਨਹੀਂ, ਉਸੇ ਰਿਸ਼ਤੇ ਨੂੰ ਉਸੇ ਤਰ੍ਹਾਂ ਆਪਾਂ ਗੰਢ ਕੇ ਖਾਲਸਾ ਦਰਬਾਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਉਹਨਾਂ ਨੂੰ ਤੋਰਦੇ ਆ। ਤੇ ਜਿੰਨੇ ਵੀ ਸਾਡੇ ਭੈਣ ਭਰਾ ਸਾਡੇ ਨਾਲ ਜੁੜੇ ਆ, ਜਿਹੜੇ ਸਾਨੂੰ ਮਿਲਣਾ ਚਾਹੁੰਦੇ ਆ, ਤੇ ਸਾਨੂੰ ਅੱਜ ਕਾਲ ਕਰ ਲੈਣ। ਸਕਰੀਨ ਤੇ ਮੇਰਾ ਨੰਬਰ ਵੀ ਦਿੱਤਾ ਹੋਇਆ ਇਸ ਤੱਕ। ਸੋ ਸੰਗਤ ਬਹੁਤ ਜ਼ਿਆਦਾ ਜੁੜ ਗਈ, ਸਾਨੂੰ ਫੋਨ ਕਾਲਾਂ ਬਹੁਤ ਆ ਰਹੀਆਂ। ਸੰਗਤ ਜੀ, ਅਸੀਂ ਹੁਣ ਇਹ ਵੀਡੀਓ ਨੂੰ ਡਿਸਕਨੈਕਟ ਕਰਾਂਗੇ ਤੇ ਵੀਡੀਓ ਨੂੰ ਇੱਥੇ ਸੇਵ ਕਰਦੇ ਆ। ਸੋ ਸਾਰੇ ਖੁਸ਼ ਰਹੋ ਤੇ ਆਪਣਾ ਧਿਆਨ ਰੱਖੋ ਤੇ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਜਿੱਥੋਂ ਜਿੱਥੋਂ ਵੀ ਮੇਰੇ ਭੈਣ ਭਰਾ ਮੈਨੂੰ ਵੇਖ ਰਹੇ, ਇੱਕ ਵਾਰੀ ਆਪਣੇ ਏਰੀਏ ਦਾ, ਆਪਣੇ ਸ਼ਹਿਰ ਦਾ, ਆਪਣੇ ਪਿੰਡ ਦਾ ਨਾਂ ਜ਼ਰੂਰ ਦੱਸਿਓ।
ਤੇ ਫਤਿਹ ਬੁਲਾ ਦੋ।